ਸਾਰਾ ਕੰਮ ਕਰਵਾ ਕੇ ਮਕੈਨਿਕ ਜਦੋਂ ਆਪਣੀ ਮਿਹਨਤ ਦੇ ਪੈਸੇ ਮੰਗਦਾ ਨਾ, ਉਦੋਂ ਜਾਂ ਤਾਂ ਪੇਮੈਂਟ ਦੇ ਵਿੱਚੋਂ ਘੱਟ ਪੈਸੇ ਦੇ ਦੇਣਗੇ ਤੇ ਜਾਂ ਫਿਰ ਕਹਿ ਦੇਣਗੇ, ਬਹਾਨਾ ਲਾ ਦੇਣਗੇ, ਬਸ ਹੁਣੇ ਤੁਹਾਡੇ ਖਾਤੇ 'ਚ ਪਾ ਦਿੰਦੇ ਆ, ਬਸ ਥੋੜੇ ਟਾਈਮ ਤੱਕ ਤੁਹਾਨੂੰ ਦੇ ਦਿੰਦੇ ਆ। ਅੱਜ ਆਪਾਂ ਜਾ ਰਹੇ ਹਾਂ ਜ਼ਿਲ੍ਹਾ Tarntaran ਦਾ ਪਿੰਡ ਪੈਂਦਾ ਵਰਨਾਲਾ, ਵਲਟੋਹੇ ਦੇ ਕੋਲ ਪੱਟੀ ਵਾਲੀ ਸਾਈਡ ਤੇ ਪੈ ਜਾਂਦਾ। ਤੇ ਬਾਈ ਜੀ ਹੁਣਾਂ ਦਾ ਤਕਰੀਬਨ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਗੀਜ਼ਰ ਸਾਡੇ ਵਿੱਚ ਕਰੰਟ ਆ ਰਿਹਾ। ਤੇ ਮੈਂ ਬਾਈ ਜੀ ਉਹਨਾਂ ਨੂੰ ਕਿਹਾ ਵੀ ਬਾਈ ਜੀ ਬਹੁਤ ਜ਼ਿਆਦਾ ਦੂਰ ਪੈ ਜਾਂਦਾ, ਲਗਭਗ ਚਾਲੀ ਪੰਜਾਹ ਕਿਲੋਮੀਟਰ ਦਾ ਸਫ਼ਰ ਦੂਰ ਹੈ, ਜੇਕਰ ਮੈਂ ਇੰਨੀ ਦੂਰ ਆਵਾਂਗਾ ਤੇ ਉਸ ਤੋਂ ਜ਼ਿਆਦਾ ਤਾਂ ਖਰਚਾ ਆ ਜਾਵੇਗਾ। ਬਾਈ ਜੀ ਹੁਣੀ ਕਹਿੰਦੇ ਆ ਵੀ ਸਾਨੂੰ ਖਰਚੇ ਦੀ ਕੋਈ ਪ੍ਰੋਬਲਮ ਨਹੀਂ, ਸਾਨੂੰ ਸਾਡੇ ਕੰਮ ਨਾਲ ਮਤਲਬ ਹੈ। ਇਹ ਗੱਲ ਹੁੰਦੀ ਹੈ ਕਿਉਂਕਿ ਇਹਨਾਂ ਦਾ ਜਿਹੜਾ ਏਸੀ ਸੀਗਾ ਪਹਿਲਾਂ ਆਪਾਂ ਠੀਕ ਕੀਤਾ ਸੀ, ਜਿਹਦੀ ਪ੍ਰੋਬਲਮ ਸੋਲਵ ਹੋਈ ਤੇ ਸਾਰਾ ਸੀਜ਼ਨ ਏਸੀ ਸਹੀ ਚੱਲਿਆ। ਸੋ ਕਹਿਣ ਦਾ ਭਾਵ ਕਿ ਜਦੋਂ ਤੁਸੀਂ ਕਿਸੇ ਦਾ ਕੰਮ ਕਰਦੇ ਹੋ, ਜੇਕਰ ਤਸੱਲੀ ਨਾਲ ਸਹੀ ਕੰਮ ਕੀਤਾ ਜਾਵੇ ਤੇ ਕਸਟਮਰ ਆਪਾਂ ਨੂੰ ਫਿਰ ਵੀ ਬੁਲਾਉਂਦਾ। ਬਹੁਤ ਸਾਰੇ ਮਕੈਨਿਕ ਵੀਰ ਵੀ ਆਪਣੇ ਨਾਲ ਜੁੜੇ ਹੋਏ ਆ, ਕਹਿੰਦੇ ਬਾਈ ਜੀ ਅਸੀਂ ਕੰਮ ਤਾਂ ਤਸੱਲੀ ਨਾਲ ਕਰਦੇ ਹਾਂ, ਤੁਹਾਡੀਆਂ ਵੀਡੀਓ ਦੇਖ ਦੇਖ ਕੇ ਜਿਵੇਂ ਤੁਸੀਂ ਕੰਮ ਕਰਦੇ ਹੋ, ਪਰ ਗਾਹਕ ਜਿਹੜਾ ਉਹ ਪੈਸੇ ਨਹੀਂ ਭਰਦਾ, ਕੰਮ ਕਰਵਾ ਲੈਂਦਾ, ਉਸ ਤੋਂ ਬਾਅਦ ਦੇ ਵਿੱਚ ਸਾਨੂੰ ਖਰਾਬ ਕਰਦਾ। ਹਰ ਜਗ੍ਹਾ ਤੇ ਮਕੈਨਿਕ ਗਲਤ ਨਹੀਂ ਹੁੰਦਾ ਤੇ ਹਰ ਜਗ੍ਹਾ ਤੇ ਗਾਹਕ ਜਿਹੜਾ ਉਹ ਸਹੀ ਨਹੀਂ ਹੁੰਦਾ। ਕਹਿਣ ਦਾ ਭਾਵ ਹੈ ਜੇ ਤੁਸੀਂ ਕਿਸੇ ਤੋਂ ਕੰਮ ਕਰਵਾਉਂਦੇ ਹੋ ਨਾ, ਕਦੀ ਕਿਸੇ ਦੀ ਮਿਹਨਤ ਨਾ ਰੱਖੋ, ਕਿਉਂਕਿ ਅਗਲਾ ਦੁਬਾਰਾ ਤੋਂ ਵੀ ਤੁਹਾਡੇ ਕੋਲ ਖੁਸ਼ ਹੋ ਕੇ ਆਏਗਾ। ਬਾਕੀ ਮੇਰੇ ਮਕੈਨਿਕ ਵੀਰੋ, ਕੰਮ ਤੁਸੀਂ ਇਮਾਨਦਾਰੀ ਨਾਲ ਕਰੋ, ਪਰਵਾਹ ਨਾ ਕਰਿਆ ਕਰੋ, ਪਰਮਾਤਮਾ ਬਰਕਤ ਜ਼ਰੂਰ ਪਾਉਂਦਾ। ਤੇ ਜਿਹੜੇ ਲੋਕੀ ਪੈਸੇ ਰੱਖਦੇ ਆ ਨਾ, ਉਹਨਾਂ ਦਾ ਕਿਤੇ ਨਾ ਕਿਤੇ ਉਹ ਪੈਸਾ ਨਿਕਲ ਜ਼ਰੂਰ ਜਾਂਦਾ ਹੈਗਾ। ਗੱਲ ਜਿਹੜੀ ਸੱਚੀ ਆ, ਕੌੜੀ ਹੁੰਦੀ ਆ। ਆਪਣੇ ਨਾਲ ਵੀ ਹੋਇਆ, ਕਈਆਂ ਬਾਈਆਂ ਨੇ ਕੰਮ ਕਰਵਾਇਆ ਹੈਗਾ ਤੇ ਕੰਮ ਕਰਵਾਉਣ ਤੋਂ ਬਾਅਦ ਦੇ ਵਿੱਚ ਪੈਸਿਆਂ ਤੋਂ ਖਰਾਬ ਕੀਤਾ। ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਨੂੰ ਜਿਵੇਂ ਚੰਗਾ ਲੱਗਾ, ਜਿਵੇਂ ਉਹਨਾਂ ਦਾ ਸੁਭਾਅ ਸੀ, ਜਿਵੇਂ ਉਹਨਾਂ ਦਾ ਰਵੱਈਆ ਸੀ, ਉਹ ਉਹਨਾਂ ਨੇ ਕਰ ਲਿਆ, ਕੋਈ ਦਿੱਕਤ ਨਹੀਂ। ਬਾਕੀ ਕੰਮ ਜਿਹੜਾ ਇਮਾਨਦਾਰੀ ਨਾਲ ਕਰਦੇ ਰਹੋ। ਜਿਹੜੇ ਬੰਦੇ ਕੰਮ ਮਤਲਬ ਇੱਦਾਂ ਕਰਦੇ ਆ, ਦੁਬਾਰਾ ਉਹਦੇ ਨਾ ਜਾਓ, ਕਿੰਨੀ ਕੁ ਵਾਰੀ ਕੋਈ ਖਰਾਬ ਕਰ ਲੇਗਾ। ਫੀਲਡ ਦੇ ਵਿੱਚ ਰਹਿ ਕੇ ਮਕੈਨਿਕਾਂ ਨਾਲ ਸਭ ਤੋਂ ਵੱਡੀ ਬੇਇਨਸਾਫੀ ਹੁੰਦੀ ਆਪਾਂ ਇਹ ਦੇਖੀ ਆ। ਸਾਰਾ ਕੰਮ ਕਰਵਾ ਕੇ ਮਕੈਨਿਕ ਜਦੋਂ ਆਪਣੀ ਮਿਹਨਤ ਦੇ ਪੈਸੇ ਮੰਗਦਾ ਨਾ, ਉਦੋਂ ਜਾਂ ਤਾਂ ਪੇਮੈਂਟ ਦੇ ਵਿੱਚੋਂ ਘੱਟ ਪੈਸੇ ਦੇ ਦੇਣਗੇ ਤੇ ਜਾਂ ਫਿਰ ਕਹਿ ਦੇਣਗੇ, ਬਹਾਨਾ ਲਾ ਦੇਣਗੇ, ਬਸ ਹੁਣੇ ਤੁਹਾਡੇ ਖਾਤੇ 'ਚ ਪਾ ਦਿੰਦੇ ਆ, ਬਸ ਥੋੜ੍ਹੇ ਟਾਈਮ ਤੱਕ ਤੁਹਾਨੂੰ ਦੇ ਦਿੰਦੇ ਆ। ਬਾਈ ਜੀ ਇਹ ਗੱਲ ਸੋਚੋ ਸਮਝੋ, ਅਗਲੇ ਨੇ ਵੀ ਆਪਣਾ ਘਰ ਚਲਾਉਣਾ ਹੁੰਦਾ, ਇੱਦਾਂ ਦਾ ਕੰਮ ਕਰਨਾ ਹੁੰਦਾ ਤੇ ਪਹਿਲਾਂ ਸਾਫ਼ ਦੱਸ ਦਿਓ ਬਾਈ ਜੀ ਪੈਸੇ ਤੁਹਾਨੂੰ ਬਾਅਦ 'ਚ ਦੇਣੇ ਆ, ਕੰਮ ਤੁਸੀਂ ਕਰ ਦਿਓ। ਅੱਗੋਂ ਮਕੈਨਿਕ ਦੀ ਦਿਲ ਕਰਦਾ ਕਰੇ, ਨਾ ਕਰਦਾ ਤੇ ਨਾ ਕਰੇ। ਇਹੋ ਜਿਹੇ ਬੰਦਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ। ਸੋ ਆਪਾਂ ਇਸ ਗੀਜ਼ਰ ਦੀ ਕਰਦੇ ਪਏ ਹਾਂ ਰਿਪੇਅਰ। ਇਹਦੇ ਵਿੱਚ ਪ੍ਰੋਬਲਮ ਇਹ ਆ ਕਿ ਪੂਰਾ ਛਾਂਟ ਮਾਰੀ ਜਾਂਦਾ ਸੀਗਾ। Element ਇਹਦਾ ਆਪਾਂ ਚੈੱਕ ਕਰ ਲਿਆ ਤੇ Element ਵੀ ਬਿਲਕੁਲ ਖਰਾਬ ਜਿਹੜਾ ਹੋਇਆ ਪਿਆ ਸੀਗਾ, ਫੁੱਲ ਜਿਹੜਾ ਸ਼ੋਰਟ ਸੀਗਾ। ਤੇ ਹੁਣ ਇਹਦੀ ਨਾਲ ਦੀ ਨਾਲ ਆਪਾਂ ਸਰਵਿਸ ਕਰੀ ਜਾਂਦੇ ਹਾਂ ਤੇ ਇਹਦਾ ਜਿਹੜਾ Element ਹੈ ਉਹ ਵੀ ਆਪਾਂ ਨਵਾਂ ਪਾ ਦੇਵਾਂਗੇ। ਟੈਂਕ ਦੀ ਵੀ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਲਈ ਹੈਗੀ ਆ ਤੇ ਬਾਹਰ ਹੀ ਆਪਾਂ ਲੈ ਆਏ ਓਪਨ ਜਗ੍ਹਾ ਤੇ, ਤੇ ਪਾਣੀ ਚੱਲੀ ਜਾਂਦਾ ਤੇ ਪੂਰਾ ਨਵਾਂ ਗੀਜ਼ਰ ਲਸ਼ਕਾ ਕੇ ਜਾਵਾਂਗੇ, ਪੂਰੀ ਤਸੱਲੀ ਕਰਕੇ ਜਾਵਾਂਗੇ ਇਸ ਗੀਜ਼ਰ ਦੀ। ਇਸ ਘਰ ਦੇ ਵਿੱਚ ਜਦੋਂ ਦਾ ਆਪਾਂ ਕੰਮ ਕਰਨ ਆਉਣੇ ਨਾ ਤੇ ਘਰ ਵਾਲਾ ਹੀ ਪਿਆਰ ਬਣ ਚੁੱਕਾ, ਕਿਉਂਕਿ ਆਪਣਾ ਤੀਜਾ ਚੱਕਰ ਹੈ। ਪਹਿਲਾਂ ਆਪਾਂ ਇਹਨਾਂ ਦਾ ਏਸੀ ਠੀਕ ਕੀਤਾ, ਉਸ ਤੋਂ ਬਾਅਦ 'ਚ ਸੀਜ਼ਨ ਆਫ ਤੇ ਉਹਦੀ ਸਰਵਿਸ ਕੀਤੀ, ਤੇ ਹੁਣ ਗੀਜ਼ਰ ਦੀ ਜਿਹੜੀ ਪ੍ਰੋਬਲਮ ਸੀ, ਉਹ ਆਪਾਂ ਸੋਲਵ ਕਰਨ ਆਏ ਹੋਏ ਆ। ਹੁਣ ਵੇਖੋ, ਪੂਰਾ ਲਿਸ਼ਕਾਂ ਪਿਆ ਮਾਰਦਾ ਗੀਜ਼ਰ ਦਾ ਟੈਂਕ, ਅੰਦਰੋਂ ਬਾਹਰੋਂ ਬਿਲਕੁਲ ਓਕੇ ਹੋ ਚੁੱਕਾ। ਅਸੈਂਬਲੀ ਦੇ ਵਿੱਚ Element ਤਾਂ ਪੂਰਾ ਫੁੱਲਿਆ ਪਿਆ, ਨਾ ਤਾਂ ਬਾਹਰ ਨਿਕਲਦਾ ਪਿਆ ਤੇ ਨਾ ਹੀ ਇਹ ਟੁੱਟਦਾ ਪਿਆ। ਹੁਣ ਪੂਰਾ ਜੱਦੋ-ਜਹਿਦ ਕਰਕੇ ਤੇ Element ਇਹਦੇ ਵਿੱਚ ਆਪਾਂ ਬਾਹਰ ਕੱਢ ਰਹੇ ਹੈਗੇ ਆ। ਦੇਖਿਆ ਇਹ ਤੁਸੀਂ Element ਦੇ ਹਾਲਾਤ ਕਿਵੇਂ, ਕਿਸ ਤਰ੍ਹਾਂ ਗੀਜ਼ਰ ਦੇ ਵਿੱਚ ਇਹ ਅਸੈਂਬਲੀ ਦੇ ਵਿੱਚ ਫਸਿਆ ਪਿਆ ਹੈਗਾ। ਤੇ ਜਦੋਂ ਬਾਹਰ ਕੱਢ ਕੇ ਆਪਾਂ ਦੇਖਦੇ ਹਾਂ ਨਾ, ਤੇ ਹੁਣ ਦੇਖੋ ਕਿਵੇਂ ਦਾ ਇਹਦਾ Element ਪੂਰਾ ਕੰਡਮ ਹੋ ਚੁੱਕਾ ਹੈਗਾ। ਤੇ ਹੁਣ ਜਿਹੜਾ ਆਪਾਂ ਨਵਾਂ ਓਰੀਜਨਲ ਜਿਹੜਾ Element ਲਗਾਵਾਂਗੇ, ਨਿਗਾਹ ਮਾਰੋ, ਪੂਰਾ ਕਾਪਰ ਦਾ Element ਹੈ ਤੇ ਹੈਵੀ ਆ, ਜਿਹੜਾ ਗੀਜ਼ਰ ਦੇ ਵਿੱਚ ਲੱਗ ਕੇ ਆਉਂਦਾ ਨਾ, ਤਕਰੀਬਨ ਤਿੰਨ ਚਾਰ ਸਾਲ ਆਰਾਮ ਨਾਲ ਚੱਲ ਜਾਂਦਾ। ਪੂਰਾ ਤੁਸੀਂ ਸਾਈਜ਼ ਦੇਖੋ, ਇੱਕ ਬਰਾਬਰ ਹੈਗਾ, ਕਿਸੇ ਬੰਨੇ ਕੋਈ ਵੀ ਕਮੀ ਪੇਸ਼ੀ ਇਸ Element ਦੇ ਵਿੱਚ ਨਹੀਂ ਜਿਹੜਾ ਆਪਾਂ ਨਵਾਂ ਲਗਾਉਣ ਲੱਗੇ ਹਾਂ। Element ਨੂੰ ਅਸੈਂਬਲੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਫਿੱਟ ਕਰਕੇ ਤੇ ਨਟ ਦੇ ਕੱਸ ਲਏ ਗਏ। ਤੇ ਹੁਣ ਅਸੈਂਬਲੀ ਜਿਹੜੀ ਆ ਗੀਜ਼ਰ ਦੇ ਟੈਂਕ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਸਾਰੇ ਨਟ ਚੰਗੀ ਤਰ੍ਹਾਂ ਕੱਸ ਦਿੰਨੇ ਆ। ਅਖੀਰ ਵਿੱਚ ਸਾਰਾ ਕੰਮ ਕਰਕੇ ਤੇ ਗੀਜ਼ਰ ਨੂੰ ਆਪਾਂ ਉਸੇ ਜਗ੍ਹਾ ਤੇ ਲਿਆ ਕੇ ਫਿੱਟ ਕਰ ਲਿਆ। ਤੇ ਇੱਧਰ ਜਿਹੜੀ ਇਹ ਪਾਈਪ ਹੈ, ਕਨੈਕਸ਼ਨ ਪਾਈਪ, ਇਹ ਵੀ ਠੰਡ ਦੇ ਨਾਲ ਆਕੜੀ ਪਈ ਸੀ ਤੇ ਪਾਈਪ ਗਈ ਆ ਟੁੱਟ। ਤੇ ਹੁਣ ਨਵੀਂ ਪਾਈਪ ਆਪਣੇ ਕੋਲ ਮੌਜੂਦ ਸੀਗੀ, ਇਹ ਪਾਈਪ ਨੂੰ ਆਪਾਂ ਲਗਾ ਕੇ ਤੇ ਗੀਜ਼ਰ ਨੂੰ ਕਰ ਦਿੱਤਾ ਔਨ। ਗੀਜ਼ਰ ਚੱਲਦਾ ਪਿਆ ਤੇ ਪਾਣੀ ਇਧਰੋਂ ਆਉਣਾ ਸ਼ੁਰੂ ਹੋ ਗਿਆ। ਇਸ ਟਾਈਮ ਬਾਈ ਜੀ ਉਹਨਾਂ ਦੇ ਪੈਰ ਬਿਲਕੁਲ ਨੰਗੇ ਨੇ ਤੇ ਗੀਜ਼ਰ ਚੱਲਦਾ ਪਿਆ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਕਰੰਟ ਇਹਦੇ ਵਿੱਚ ਨਹੀਂ ਆ ਰਿਹਾ ਹੈਗਾ। ਗੀਜ਼ਰ ਦੇ ਇੰਡੀਕੇਟਰ ਵੀ ਖਰਾਬ ਸੀ, ਉਹ ਵੀ ਆਪਾਂ ਚੇਂਜ ਕਰ ਦਿੱਤੇ ਆ। ਇਹ ਸੀ ਪਿੰਡ ਵਰਨਾਲਾ ਦੀ ਇਸ ਗੀਜ਼ਰ ਦੀ ਕਰੰਟ ਦੀ ਪ੍ਰੋਬਲਮ ਦੀ ਵੀਡੀਓ। ਜੇਕਰ ਪਸੰਦ ਆਵੇ ਤੇ ਸਾਰੇ ਮਕੈਨਿਕ ਵੀਰਾਂ ਨੂੰ ਅੱਗੇ ਤੋਂ ਅੱਗੇ ਸਾਂਝੀ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।